ਹਜੇ ਤੱਕ ਸਬਜ਼ੀ ਨਹੀਂ ਬਣੀ ਮੈਡਮ ਕੋਲ।
ਦੀਦੀ, ਭਾਬੀ, ਮੈਂ ਆਪਣੇ ਆਪ ਬਣਾ ਲਾਂਗੀ, ਜਾ। ਮੈਨੂੰ ਸਭ ਪਤਾ, ਤੂੰ ਹੁਣ ਦਿਖਾਵੇ ਲਈ ਆ ਜਾਂਦੀ ਮੈਂ ਕੰਮ ਕਰਨਾ ਹੈ। ਜਦੋਂ ਕੰਮ ਕਰਨਾ ਹੁੰਦਾ ਉਦੋਂ ਤੇਰੇ ਬੈਠੀ ਰਹਿੰਦੀ ਹੈ ਤੂੰ, ਕਦੀ ਫੋਨ ਫੜ ਕੇ, ਕਦੀ ਕੁਛ, ਕਦੀ ਕੁਛ। ਕੱਲ ਮੇਰੀ ਸਕੂਲੋਂ ਕੁੜੀ ਆਈ ਹੈ ਨਾ, ਕੁੜੀ ਨੂੰ ਵੀ ਲੇਟ ਲੈ ਕੇ ਆਈ ਹੈ ਸਕੂਲੋਂ ਤੂੰ।
ਕੁੜੀ ਨੂੰ ਮੇਰਾ ਅੱਜ ਆਪੇ ਲੈ ਆਇਓ।
ਮੈਂ ਆਪੇ ਲੈ ਆਵਾਂਗੀ, ਮੈਨੂੰ ਸਾਰੇ ਕੰਮ ਕਰਨੇ ਆਉਂਦੇ ਆ। ਜਾ ਨਾਲੇ ਹੁਣ ਤੇ ਤੂੰ ਝਾਟਾ ਮਾਰਨ ਗਈ ਸੀ, ਹੁਣ ਆ ਕੇ ਰਸੋਈ ਚ ਵੜ ਗਈ।
ਰਸੋਈ ਵਿੱਚ।
ਕੀ ਖਿਲਾਰੇ ਪਾਏ ਹੋਏ ਆ?
ਬੋਤਲਾਂ ਸਾਰੀਆਂ ਪਾਣੀ ਦੀਆਂ ਬਾਹਰ ਨੇ।
ਕਰ ਲੈ ਫਿਰ ਆਪੀ।
ਫਿਰ ਬਾਹਰ ਨਿਕਲੋ, ਮੈਂ ਸਬਜ਼ੀ ਨੂੰ ਵੀ ਤੜਕਾ ਲਾ ਸਕਦੀ।
ਮੈਂ ਆਪੇ ਲਾ ਲਾਂਗੀ, ਅਸੀਂ ਨਹੀਂ, ਜੇ ਅਸੀਂ ਕੱਲ ਖਾ ਸਕਦੇ ਨਾ, ਅੱਜ ਵੀ ਅਸੀਂ ਆਪੇ ਖਾ ਲਾਂਗੇ ਬਣਾ ਕੇ। ਤੂੰ ਜਾ ਉੱਥੇ ਜਾ ਕੇ ਜਾ ਫੋਨ ਚਲਾ ਲਾ ਤੂੰ।
ਸਾਰੀ ਰੋਟੀ ਸਬਜ਼ੀ ਮੈਂ ਬਣਾਈ, ਸਾਰਾ ਕੰਮ ਮੈਂ ਕੀਤਾ।
ਰੋਟੀ ਸਬਜ਼ੀ ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਬਣਾ ਕੇ ਰੱਖ ਦੋ, ਦੇਣੀ ਵੀ ਹੁੰਦੀ ਅਗਲੇ ਨੂੰ।
ਦੇਣੀ।
ਹਾਂ, ਮੈਂ ਰੋਟੀ ਬਣਾਉਂਦੀ ਹਾਂ ਨਾ, ਮੈਂ ਸਭ ਨੂੰ ਦੇਣੀ ਆ, ਇਹ ਨਹੀਂ ਹੁੰਦਾ ਕਿ ਮੈਂ ਬਣਾ ਕੇ ਤੇ ਰੱਖ ਦੇਣੀ ਢੱਕ ਕੇ, ਬੰਦੇ ਨੂੰ ਪਤਾ ਵੀ ਨਹੀਂ
ਖਾਣ ਲੱਗੇ ਕਿਤੇ ਥੱਕ ਨਹੀਂ ਜਾਈਦਾ।
ਥੱਕ ਨਹੀਂ ਜਾਈਦਾ। ਆਹੀ ਗੱਲਾਂ ਤੇ ਸਿਖਾਈਆਂ ਨੇ ਮਾਂ ਨੇ, ਕੋਈ ਚੱਜ ਦਾ ਕੰਮ ਤੇ ਸਿਖਾਇਆ ਨਹੀਂ ਹੈਗਾ।
ਹਾਂ, ਆਹ ਕੀ ਖਿਲਾਰੇ ਪਾਏ ਆ, ਆਪ ਨੂੰ ਵੇਖ ਲਓ ਕੀ ਬੱਚਾ।
ਕਰ ਲੈ ਫਿਰ ਆਪਣੇ ਆਪ ਜਿਹੜਾ ਮੇਰਾ ਕੰਮ ਹੈ, ਮੈਂ ਤੇ ਆਪਣੇ ਬੱਚਿਆਂ ਨੂੰ ਰੋਟੀ ਖਵਾਉਣੀ ਆ ਬਣਾ ਕੇ।
ਖਾ ਪੈਣਾ। ਲੈ, ਆ ਕੀ ਵਿੱਚ ਵਾੜੇ ਨੇ? ਆ ਬਾਹਰ ਸੁੱਟਿਆ ਕਰੋ, ਅੰਦਰ ਨਾ ਰੱਖਿਆ ਕਰੋ। ਲੈ, ਕੀ ਖਿਲਾਰੇ ਪਾਏ।
ਤੂੰ ਜ਼ਿਆਦਾ ਨਾ ਬੋਲ, ਸਾਨੂੰ ਸਾਰੀ ਅਕਲ ਹੈਗੀ। ਅੱਛਾ।
ਅਕਲ ਹੈ।
ਜ਼ਿਆਦਾ ਅਕਲਾਂ ਵਾਲੀ, ਜੇ ਤੂੰ ਇੰਨੀ ਅਕਲ ਵਾਲੀ ਸੀ ਨਾ ਤੇ ਘੜੀ ਵੱਲ ਵੇਖ, ਬੱਚੇ ਆਉਣ ਵਾਲੇ ਤੇ ਤੈਨੂੰ ਸਬਜ਼ੀ ਬਣਾਉਣੀ ਚਾਹੀਦੀ ਸੀਗੀ।
ਮੇਰੇ ਕੋਲ ਨਹੀਂ।
ਹਾਂ।
ਜਦੋਂ ਆ ਕਹਿੰਦੇ ਨੇ ਸਾਨੂੰ ਖਾਣ ਨੂੰ ਨਹੀਂ ਦਿੱਤਾ ਤੇ ਮੇਰੇ ਕੋਲ ਨੀ ਤੜਕਾ
ਤੇ ਦਿੱਤੀ ਨਹੀਂ, ਕੱਲ ਰੋਟੀ ਦਿੱਤੀ ਨਹੀਂ ਕੁੜੀ ਨੂੰ?
ਕੋਈ ਨਾ, ਅੱਜ ਬਣਾ ਕੇ ਰੱਖ ਦੇ, ਪਾ ਕੇ ਮੈਂ ਦੇ
ਹਾਂ, ਮੈਂ ਕੋਈ ਨਹੀਂ ਬਣਾ ਲਾਂਗੀ। ਜਾ ਤੂੰ ਅੰਦਰ ਜਾ ਕੇ ਫੋਨ ਚਲਾ ਲੈ, ਜਿਹੜਾ ਤੇਰਾ ਕੰਮ ਹੁੰਦਾ ਹੈ।
ਚਲਾਉਣ ਦਾ ਕੰਮ।
ਵੀਡੀਓ ਬਣਾਉਣੀਆਂ, ਵੀਡੀਓ ਬਣਾਉਣੀਆਂ, ਆਹੀ ਕੁਛ ਹੀ ਆਂਦਾ ਤੈਨੂੰ ਕਰਨਾ। ਜਾ ਚਲੀ ਜਾ।
ਬੱਚਿਆਂ ਨੂੰ ਲੈਣਾ ਤੇ ਰੌਲਾ ਪਾਇਆ ਵੀ ਪਾਰਲਰ ਤੇ।
ਕੋਈ ਨਹੀਂ, ਤੂੰ ਪਾਰਲਰ ਗਈ ਹੈ, ਮੈਨੂੰ ਮਨੀਸ਼ਾ ਨੇ ਹਰ ਇੱਕ ਗੱਲ ਦੱਸੀ ਆ। ਹਾਂ।
ਕਿਹੜੀਆਂ ਗੱਲਾਂ ਕਰਦੀ ਆ?
ਸਾਰੀਆਂ ਗੱਲਾਂ ਦੱਸੀਆਂ ਨੇ।
ਦੱਸਦਾ ਹੈਗਾ।
ਦੱਸਦਾ ਤੇ ਲੈ ਆ, ਮੈਂ ਤੇ ਲੈ ਆਉਣੀ ਜਾ ਕੇ ਹੁਣੀ। ਦੱਸਦਾ ਆ।
ਨਹੀਂ ਪੀਣ ਜਾਂਦੀਆਂ।
ਤੇਜੂ ਆ ਗਿਆ?
ਮੰਮਾ ਵੇਖਿਆ।
ਤੇ ਮਾਮੀ ਵੇਟ ਹੈਗੀ।
ਮਾਮੀ ਤੇ ਆਪਣੇ ਬੱਚਿਆਂ ਦਾ ਵੇਟ ਕਰਨ ਡਈ, ਮੇਰੇ ਵੱਲ ਵੇਖਿਆ ਵੀ ਨਹੀਂ।
ਅੱਛਾ।
ਹੋਰ ਕੀ, ਉੱਥੇ ਲੱਗੀ ਆ ਦੂਜੀਆਂ ਜਨਾਨੀਆਂ ਜਿਹੜੇ ਪੇਰੈਂਟਸ ਨੇ ਬੱਚਿਆਂ ਦੇ, ਉਹਨਾਂ ਨਾਲ ਗੱਲਾਂ ਕਰਨ।
ਕਿਹੜਿਆਂ ਨਾਲ?
ਹੋਏਗੀ ਕੋਈ ਦੀਆਂ ਸਹੇਲੀਆਂ, ਮਾਮੀ ਨੇ ਵੀ ਬਣਾ ਲਈਆਂ ਹੋਣੀਆਂ।
ਵੇਖ ਲਾ, ਮੈਂ ਤੇਜੂ ਤੈਨੂੰ ਭੇਜਿਆ ਸੀ ਅੱਜ, ਮੈਂ ਕਿਹਾ ਚੱਲ ਮੈਂ ਆਪ ਰੋਟੀ ਬਣਾ ਕੇ ਦੇਣੀ ਆ ਆਪਣੇ ਬੱਚਿਆਂ ਨੂੰ।
ਮੈਨੂੰ ਤਾਂ ਵੇਖਿਆ ਵੀ ਨਹੀਂ।
ਅੱਛਾ।
ਤੁਸੀਂ ਅੱਜ ਰੋਟੀ ਬਣਾਉਣਗੇ ਸੱਚ?
ਅੱਜ ਫਿਰ ਮੈਂ ਹੀ ਬਣਾਣੀ ਸੀ ਬੇਟਾ, ਕੱਲ ਤੈਨੂੰ ਰੋਟੀ ਨਹੀਂ ਦਿੱਤੀ ਹੈਗੀ ਇਹਨੇ।
ਦਿੱਤੀ ਨਹੀਂ ਮੈਨੂੰ।
ਅੱਜ ਫਿਰ ਮੈਂ ਕਿਹਾ ਚੱਲ ਮੈਂ ਆਪ ਹੀ ਬਣਾ ਲੈਣੀ ਆ। ਚੱਲ ਕੋਈ ਨਹੀਂ, ਤੁਸੀਂ ਡਰੈਸ ਵਗੈਰਾ ਉਤਾਰੋ। ਜਾਂਦੀ ਮੈਂ ਕੀ ਕਰਾਂ? ਜੇ ਮੈਂ ਮੰਮੀ ਨੂੰ ਦੱਸਣੀ ਆ ਤੇ ਫਿਰ ਲੜਾਈ ਹੁੰਦੀ ਆ, ਵੀਰੇ ਨੂੰ ਦੱਸਾਂਗੀ ਤਾਂ ਵੀ ਲੜਾਈ ਹੋਊਗੀ। ਮੇਰੀ ਕੁੜੀ ਅੱਜ ਵੀ ਇਕੱਲੀ ਆਈ ਆ, ਮਾਹੌਲ ਵੀ ਐਵੇਂ ਦਾ, ਉਹਨੂੰ ਚੰਗਾ ਭਲਾ ਪਤਾ ਆ, ਪਤਾ ਨਹੀਂ ਕਿਉਂ ਐਵੇਂ ਕਰਦੀ ਆ, ਸਮਝ ਨਹੀਂ ਆਉਂਦੀ ਹੈਗੀ।
ਗੱਲ ਕਰਾਂ ਮੰਮੀ ਨਾਲ ਕਿ ਨਾ ਕਰਾਂ? ਕੱਲ ਵੀ ਨਿਕਲ ਗਈ ਸੀਗੀ ਘਰੋਂ। ਅੱਜ ਤੇ ਅੱਜ ਵੀ ਸਕੂਲੇ ਗਈ ਹੈ ਬੱਚੇ ਲੈਣ, ਆਪਣੇ ਬੱਚਿਆਂ ਦਾ ਵੇਟ ਕਰਦੇ ਆ। ਮੇਰੀ ਕੁੜੀ ਕਹਿ ਰਹੀ ਮੈਂ ਕੱਲੀ ਆ ਗਈ ਹਾਂ ਉੱਥੋਂ। ਚਲੋ ਦੇਖਦੇ ਆ, ਬੱਚਿਆਂ ਨੂੰ ਰੋਟੀ ਤੇ ਖਵਾਈਏ ਬਣਾ ਕੇ। ਉਹ ਤੇ ਮੇਰੇ ਭਤੀਜੇ ਹੀ ਆ ਨਾ, ਉਹਨਾਂ ਨੂੰ ਤੇ ਦੇਣੀ ਆ ਮੈਂ ਰੋਟੀ। ਇਹਦਾ ਹੁਣ ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਹੈਗੀ। ਵੀਰੇ ਨਾਲ ਗੱਲ ਕਰਾਂਗੀ ਤੇ ਉਹਨੇ ਵੀ ਲੜਨਾ ਹੈ। ਤੇ ਜੇ ਮੈਂ ਕੀ ਕਰਾਂ?
ਮੰਮਾ।
ਹਾਂਜੀ ਬੇਟਾ।
ਰੋਟੀ ਦੇ ਦਿਓ ਜਲਦੀ।
ਦੇਨੀ ਆ।
ਉਹਨੇ ਤੇ ਦੇਣੀ ਨਹੀਂ ਮਾਮੀ ਨੇ, ਮਾਰਨ ਦੀ ਉੱਥੇ ਗੱਪਾਂ।
ਬੇਟਾ, ਮੇਰਾ ਵੀ ਮੂਡ ਬਹੁਤ ਖਰਾਬ ਹੋਇਆ। ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਮੈਂ ਤੇਰੀ ਨਾਨੀ ਨਾਲ ਗੱਲ ਕਰਾਂ, ਫਿਰ ਨਾਨੀ ਨੂੰ ਵੀ ਗੁੱਸਾ ਲੱਗਦਾ ਫਿਰ।
ਨਾਨੀ ਨੇ ਹੀ ਸਿਰ ਚੜ੍ਹਾਈ ਹੈ ਮੰਮਾ।
ਨਹੀਂ ਬੇਟਾ, ਨਾਨੀ ਨੇ ਕੀ ਸਿਰ ਚੜ੍ਹਾਈ ਹੈ? ਹੁਣ ਮਰਜ਼ੀ ਦਿਮਾਗ ਤੇ ਇਹਦਾ ਹੋਣਾ ਚਾਹੀਦਾ ਬੇਟਾ। ਮੈਂ ਨਹੀਂ ਤੇਰੀ ਦਾਦੀ ਨਾਲ ਰਹਿੰਦੀ ਸੀਗੀ, ਹਨਾ? ਮੈਂ ਤੇਰੀ ਵੀ ਤੇ ਭੂਆ ਦੀਆਂ ਕੁੜੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਨਾ, ਉਹਨਾਂ ਨੂੰ ਮੈਂ ਵੀ ਰੋਟੀ ਬਣਾ ਕੇ ਨਹੀਂ ਸੀ ਦਿੰਦੀ ਤੇਰੇ ਸਾਹਮਣੇ? ਪਰ ਚੱਲ ਤੂੰ ਵੀ ਇਗਨੋਰ ਮਾਰਿਆ ਕਰ, ਛੱਡ ਪਰੇ। ਤੂੰ ਨਾਨੀ ਨੂੰ ਕਹਿ ਦਿਆ ਕਰ, ਮੈਨੂੰ ਕਹਿ ਦਿਆ ਕਰ, ਕੋਈ ਗੱਲ ਨਹੀਂ, ਰੋਟੀ ਦਾ, ਰੋਟੀ ਖਾਣੀ ਹੁੰਦੀ ਆ।
ਮੈਂ ਕੱਲ ਦਾ ਕਿਹਾ ਹੀ ਨਹੀਂ ਮਾਮੀ ਨੂੰ।
ਹਾਂ, ਚੱਲ ਕੋਈ ਗੱਲ ਨਹੀਂ, ਮਾਮੀ ਆ ਫਿਰ ਵੀ ਤੇਰੀ। ਮੈਂ ਹੁਣ ਉਹਨੂੰ ਤੇ ਸਮਝਾ ਨਹੀਂ ਸਕਦੀ, ਤੈਨੂੰ ਸਮਝਾਨੀ ਕਿ ਤੂੰ ਖੁਦ ਹੀ ਸਮਝ, ਹਨਾ? ਕੋਈ ਨਹੀਂ, ਮੈਂ ਰੋਟੀ ਤੈਨੂੰ ਲਿਆ ਕੇ ਦੇ ਦੱਸਨੀ ਆ ਤੇ ਤਾਂ ਕਲੇਸ਼ ਹੁੰਦੀ ਆ, ਹਨਾ? ਹੁਣ ਤੂੰ ਵੀ ਦੱਸੇਂਗੀ, ਫਿਰ ਇੰਜ ਤੇਰੇ ਪਾਪਾ ਨੂੰ ਵੀ ਪਤਾ ਲੱਗੇਗਾ ਗੱਲਾਂ ਦਾ, ਫਿਰ ਉਹ ਵੀ ਗੁੱਸਾ ਕਰਨਗੇ ਨਾ ਕਿ ਮੇਰੇ ਬੱਚਿਆਂ ਨਾਲ ਐਂਦਾ ਬਿਹੇਵ ਕਰਦੇ ਆ, ਹਨਾ? ਇਸ ਕਰਕੇ ਤੂੰ ਚੁੱਪ ਰਿਹਾ ਕਰ। ਕੱਲ ਮੈਂ ਤੇ ਤੇਰੇ ਪਾਪਾ ਕੰਮ ਹੀ ਗਏ ਸੀ, ਮੈਨੂੰ ਕੀ ਪਤਾ ਸੀ ਵੀ ਐਵੇਂ ਹੋਣਾ, ਤੇ ਮੈਂ ਰੋਟੀ ਬਣਾ ਕੇ ਹੀ ਚਲੀ ਜਾਂਦੀ ਬੇਟਾ। ਚਲ ਕੋਈ ਗੱਲ ਨਹੀਂ, ਮੈਂ ਬਣਾ ਕੇ ਲਿਆਨੀ ਰੋਟੀ, ਠੀਕ ਹੈ? ਫਿਰ ਆਪਾਂ ਰੋਟੀ ਖਾਣੇ ਆ। ਆਸ਼ੂ ਮੋਨ ਵੀ ਆ ਜਾਣਗੇ ਨਾ, ਉਹਨਾਂ ਨੂੰ ਲੈ ਕੇ ਆਏਗੀ। ਹੁਣ ਪਤਾ ਨਹੀਂ ਕਿੱਥੇ ਆ, ਮੈਨੂੰ ਤੇ ਪਤਾ ਵੀ ਨਹੀਂ। ਸਕੂਲ 'ਚ ਸੀ?
ਸਕੂਲੇ ਹੀ, ਉੱਥੇ ਜਿੱਥੋਂ ਅਸੀਂ ਐਂਟਰ ਕਰਨੇ ਆ ਨਾ, ਉੱਥੇ ਖੜੀ ਹੋ ਕੇ ਤੇ ਗੱਲਾਂ ਮਾਰਨ ਦੀ, ਮੇਰੇ ਵੱਲ ਵੇਖਿਆ ਵੀ ਨਹੀਂ ਮੰਮਾ।
ਉਹਨੇ ਜਾਣ ਕੇ ਕੀਤਾ।
ਮੈਂ ਤੇ ਉਹ ਕੁੜੀਆਂ ਦੇ ਨਾਲ ਅੱਗੇ ਜਾਣਦੀਆਂ ਸੀਗੀਆਂ।
ਚਲ ਕੋਈ ਗੱਲ ਨਹੀਂ, ਮੇਰਾ ਤੇ ਮਨ ਵੈਸੇ ਬਹੁਤ ਪਰੇਸ਼ਾਨ ਹੋ ਗਿਆ। ਚਲੋ ਕੋਈ ਗੱਲ ਨਹੀਂ, ਠੀਕ ਹੈ ਫਿਰ ਬੇਟਾ, ਮੈਂ ਰੋਟੀ ਲੈ ਕੇ ਆਨੀ ਹਾਂ।
ਹਾਂਜੀ, ਲਿਆ ਦਿਓ ਰੋਟੀ।
ਠੀਕ ਹੈ ਬੇਟਾ।
ਵੀ ਨਹੀਂ ਮੇਰਾ ਮਨ ਜਿਹਾ ਲੱਗਿਆ, ਮੈਂ ਅੰਦਰ ਵੀ ਨਹੀਂ ਟਿਕੀ। ਮੇਰਾ ਮਨ ਜਿਹਾ, ਉਧਰੋਂ ਮੇਰੀ ਕੁੜੀ ਪਰੇਸ਼ਾਨ ਆ। ਔਰ ਉਹ ਤੇਜਵੀਰ ਨੂੰ ਕੱਲ ਲੈਣ ਗਈ ਹੈ। ਕੱਲ ਤੇਜਵੀਰ ਨੂੰ ਕੱਲ ਵੀ ਨਹੀਂ ਲਿਆਈ, ਅੱਜ ਵੀ ਲੈਣ ਗਈ ਆ ਤੇ ਅੱਜ ਵੀ ਤੇਜਵੀਰ ਕੱਲੀ ਆ ਗਈ ਹੈ। ਤੇ ਉੱਥੇ ਉਹ ਸਹੇਲੀਆਂ ਨਾਲ ਗੱਲਾਂ ਕਰਨ ਲੱਗ ਪਈ ਹੈ ਤੇ ਕੱਲ ਪਾਰਲਰ ਪੂਲਰ ਜਾ ਆਈ ਹੈ। ਹੁਣ ਮੈਂ ਵੀ ਕੀ ਕਰਾਂ? ਮੈਂ ਹੁਣ ਨੂੰਹ ਨੂੰ ਕਵਾਂ ਤੇ ਧੀ ਨੂੰ ਕਵਾਂ, ਤੇ ਮੇਰੀ ਸਮਝ 'ਚ ਤਾਂ ਕੋਈ ਆ ਨਹੀਂ ਰਿਹਾ ਕਿ ਮੈਂ ਕਰਾਂ ਤੇ ਕਰਾਂ ਕੀ।
ਉਹਨੂੰ ਵੀ ਜੇ ਲੈ ਆਉਂਦੀ ਤੇ ਫੇਰ ਕੀ ਸੀ? ਕੱਲ੍ਹ ਚਲੋ ਜੇ ਉਹਨੇ ਰੋਟੀ ਪਾ ਕੇ ਖਾ ਈ ਲਈ, ਰੋਟੀ ਤੇ ਚਲੋ ਉਹਨੇ ਪਹਿਲੋਂ ਖਾ ਈ ਲਈ ਸੀ, ਚਲੋ ਤੇ ਜੇ ਪਾ ਕੇ ਦੇ ਦਿੰਦੀ ਤੇ ਤਾਂ ਕੀ ਸੀ? ਪਾ ਕੇ ਨਹੀਂ ਦਿੱਤੀ ਤੇ ਵਿਚਾਰੀ ਨੇ ਆਪ ਰੋਟੀ ਪਾ ਕੇ ਖਾਧੀ ਹੈ। ਹੁਣ ਮੈਂ ਕਰਾਂ ਤੇ ਕਰਾਂ ਕੀ? ਮੈਂ ਵੀ ਹੁਣ ਸੋਚਨੀ ਆਂ ਕੁਛ ਵੀ, ਕੋਈ ਸੋਚਨੀ ਆਂ ਵੀ ਮੈਂ ਇਹਦੇ ਬਾਰੇ ਕਰਾਂ ਤੇ ਮੈਂ ਕਰਾਂ ਕੀ, ਸੋਚਾਂ ਕੀ, ਕੁੜੀ ਨੂੰ ਸਮਝਾਵਾਂ ਕਿ ਇਹਨੂੰ ਸਮਝਾਵਾਂ। ਉਹ ਬੱਚਾ ਤਾਂ ਹੁਣ ਹੈਗਾ, ਬੱਚੇ ਦੇ ਤੇ ਜੋ ਮੂੰਹ ਆਉਂਦੀ, ਬੱਚਾ ਤੇ ਕਹਿ ਈ ਦਿੰਦਾ, ਬੱਚੇ ਨੇ ਤਾਂ ਸੱਚ ਈ ਦੱਸ ਦੇਣੀ ਹੁੰਦੀ ਹੈ। ਕੋਈ ਗੱਲ ਨਹੀਂ, ਫਿਰ ਵੇਖਦੇ ਆਂ ਕੀ ਹੁੰਦਾ। ਇਸ ਤਰ੍ਹਾਂ ਤੇ ਨਹੀਂ ਕੰਮ ਚੱਲਣਾ, ਉਂਝ ਤੇ ਨਹੀਂ ਕਹਾਣੀ ਚੱਲਣੀ। ਅੱਜ ਕੀ ਰਸੋਈ 'ਚ ਕਰਨ ਡਈਆਂ ਸੀ? ਚਲੋ ਉਹ ਸਬਜ਼ੀ ਬਣਾਉਣ ਡਈ, ਚਲੋ ਉਹ ਸਬਜ਼ੀ ਬਣਾਉਣ ਡਈ ਤੇ ਇਹਦਾ ਥੋੜ੍ਹਾ ਕੰਮ ਸੀ ਉੱਥੇ ਜਾ ਕੇ ਇਹਦੇ ਸਿਰ ਤੇ ਚੜ੍ਹ ਜਾਣਾ, ਕੀ ਕਰਨ ਡਏ ਜੇ, ਬਣਾਉਣ ਡਏ ਜੇ, ਮੈਂ ਬਣਾ ਲੈਂਦੀ ਹਾਂ। ਜਦੋਂ ਤੈਨੂੰ ਨਹੀਂ ਪਤਾ ਬੱਚਿਆਂ ਦਾ ਟਾਈਮ ਹੋਇਆ ਤੇ ਸਬਜ਼ੀ ਬਣਾਉਣੀ ਹੈ। ਜਦੋਂ ਉਹ ਬਣਾਉਣ ਡਈ ਸੀ ਤੇ ਤੂੰ ਉਹਦੇ ਸਿਰ ਤੇ ਜਾ ਕੇ ਚੜ੍ਹਨਾ ਸੀ ਕਿ ਸਬਜ਼ੀ ਬਣਾ ਲਾ, ਸਬਜ਼ੀ ਬਣਾ ਲਾ, ਮੈਂ ਬਣਾਉਣੀ ਆ, ਮੈਂ ਬਣਾਉਣੀ ਆ। ਚਲੋ ਕੋਈ ਗੱਲ ਨਹੀਂ, ਵੇਖਦੇ ਆਂ ਆਪਾਂ ਕੱਲ੍ਹ ਨੂੰ ਕੀ ਹੁੰਦਾ। ਫਿਰ ਕੱਲ੍ਹ ਨੂੰ ਨਹੀਂ ਤਾਂ ਮੈਂ ਫਿਰ ਦੱਸਾਂਗੀ ਇਹਨੂੰ ਪਤਾ। ਅੱਜ 2 ਦਿਨ ਹੋ ਗਏ ਨੇ, ਮੈਂ ਇਹਨੂੰ ਕੁਛ ਨਹੀਂ ਕਿਹਾ ਕੀ ਕਰਨ ਡਈ ਹੈ, ਕੀ ਨਹੀਂ। ਤੇ ਫਿਰ ਕੱਲ੍ਹ ਨੂੰ ਮੈਂ ਵੇਖਨੀ ਆ ਕੀ ਹੁੰਦਾ ਕੱਲ੍ਹ ਨੂੰ। ਕੱਲ੍ਹ ਨੂੰ ਤੇ ਫਿਰ ਮੈਂ ਲਿਹਾਜ਼ ਬੰਦੀ ਵੀ ਨਹੀਂ ਕਰਨੀ ਹੈਗੀ ਵੀ ਤੇਰੇ ਮਾਪਿਆਂ ਪੇਪਿਆਂ ਨੇ ਤੈਨੂੰ ਇਹੀ ਸਿਖਾਇਆ। ਪਹਿਲੇ ਤੇ ਦੁੱਖ ਸੁੱਖ ਵੇਖਣ ਨੂੰ ਕੋਈ ਨਾ ਕੋਈ ਮਿਲ ਈ ਜਾਂਦੀ ਸੀ ਗਲੀ ਮੁਹੱਲੇ 'ਚ, ਤੇ ਹੁਣ ਤੇ ਆਪੋ ਆਪਣੇ ਅੰਦਰਾਂ 'ਚ ਸਾਰੇ ਵੜੇ ਨੇ। ਕੋਈ ਗੱਲ ਨਹੀਂ, ਮੈਂ ਵੀ ਜਾਂਦੀ ਘਰ, ਪਰ ਮੈਂ ਵੀ ਇਸ ਗੱਲ ਦਾ ਕੱਲ੍ਹ ਦਾ ਨਾ ਪੁੱਛ ਕੇ ਛੱਡਣਾ ਇਹਨੂੰ ਵੀ ਕੀ ਕੀ ਹੋਈ ਆ। 2 ਦਿਨ ਹੋ ਗਏ, ਮੈਂ ਤਾਂ ਕੁਛ ਪੁੱਛਿਆ ਨਹੀਂ, ਹੁਣ ਮੈਂ ਪੁੱਛ ਕੇ ਛੱਡਣਾ 2 ਦਿਨ।
ਯਾਰ, ਨਾਨੀ ਪਤਾ ਨਹੀਂ ਕਿੱਥੇ ਆ। ਮੰਮਾ ਨੂੰ ਤੇ ਮੈਂ ਦੱਸਿਆ ਵੀ ਮੈਨੂੰ ਮਾਮੀ ਲੈ ਕੇ ਨਹੀਂ ਆਈ, ਸਹੇਲੀਆਂ ਨਾਲ ਗੱਲਾਂ ਕਰਦੀ ਰਹਿ ਗਈ। ਮੰਮਾ ਨੇ ਤੇ ਕੁਛ ਕੀਤਾ ਹੀ ਨਹੀਂ, ਉਲਟਾ ਮੈਨੂੰ ਹੀ ਸਮਝਾਉਣ ਲੱਗ ਗਏ ਆ। ਹੁਣ ਨਾਨੀ ਆਣਗੇ ਨਾ, ਨਾਨੀ ਨੂੰ ਦੱਸਾਂਗੀ। ਨਾਨੀ ਨੇ ਹੀ ਮਾਮੂ ਨੂੰ ਦੱਸ ਦੇਣਾ। ਹੁਣ ਪਤਾ ਲੱਗੇਗਾ ਮਾਮੀ ਨੂੰ, ਨਾਲੇ ਲੋਕੀ ਵੇਖਣਗੇ। ਵੈਸੇ ਵੀ ਮੈਨੂੰ ਤੇ ਇਸ ਗੱਲ ਤੇ ਹਾਸਾ ਆਉਣ ਡਿਆ, ਵਿਚਾਰੀ ਮਾਮੀ ਮੈਨੂੰ ਆਵਾਜ਼ਾਂ ਮਾਰਦੀ ਰਹਿ ਗਈ, ਮੈਂ ਆ ਗਈ ਆਪਣੀ ਸਹੇਲੀਆਂ ਨਾਲ, ਘਰੇ ਆ ਕੇ ਕਹਿ ਤਾ ਆਪ ਆਪਣੀ ਸਹੇਲੀਆਂ ਨਾਲ ਖੜੀ ਸੀ। ਵਿਚਾਰੀ ਮਾਮੀ।